ਮੱਝ ਬੜੀ ਬਿਮਾਰ ਹੋਈ ਆ ਯਾਰ, ਲੱਪੜੀ ਨੂੰ ਫੋਨ ਕਰਦਾ, ਉਹਦੇ ਕੋਲ ਡਾਕਟਰਾਂ ਦਾ ਨੰਬਰ ਹੋਣਾ। ਹੈਲੋ।
ਹਾਂ।
ਓਏ, ਤੇਰੇ ਕੋਲ ਮੱਝਾਂ ਵਾਲੇ ਡਾਕਟਰ ਦਾ ਨੰਬਰ ਹੈਗਾ ਹੈ?
ਹਾਂ, ਇੱਕ ਹੈ ਯਾਰ, ਹਰਪ੍ਰੀਤ ਹੈ, ਉਹ ਖਨੌਰੀ ਚ ਰਹਿੰਦਾ ਏ।
ਠੀਕ ਹੈ।
ਮੈਂ ਤੇਰੇ ਨੇੜੇ ਸੈਂਡ ਕਰਦਾ ਉਸਦਾ ਨੰਬਰ।
ਕਰ ਦੇ।
ਹੈਲੋ, ਹਾਂਜੀ, ਕੌਣ?
ਹੈਲੋ ਡਾਕਟਰ ਸਾਹਿਬ, ਮੈਂ ਲਵਪ੍ਰੀਤ ਦਾ ਦੋਸਤ ਬੋਲ ਰਿਹਾ ਹਾਂ।
ਹਾਂਜੀ, ਕੀ ਕੰਮ ਸੀ?
ਮੱਝ ਬੜੀ ਬਿਮਾਰ ਹੋਈ ਆ, ਉਹਦੇ ਟੀਕਾ ਭਰਵਾਉਣਾ ਸੀ।
ਹਾਂਜੀ, ਕਿੱਥੇ ਜੀ ਆਉਣਾ ਹੈ ਜੀ?
ਸ਼ੇਰਗੜ੍ਹ ਬਹੱਤਰ ਨੰਬਰ ਫਲੋਰ ਤੇ ਆ ਜਿਓ ਜੀ।
ਠੀਕ, ਚੱਲ ਪਹਿਲੀ ਵਾਰ ਕੰਮ ਆਇਆ, ਚੱਲਦੇ ਆ। ਠੀਕ ਆ, ਚੱਲ ਜਾਨਾ। ਉਹਨੇ ਫੋਨ ਕਰਿਆ ਸੀ ਜਾਣਾ। ਮੱਝਾਂ ਸੈੱਟ ਕਰਾ ਲਓ, ਮੱਝਾਂ ਦਾ ਡਾਕਟਰ ਆ ਚੁੱਕਾ ਤੁਹਾਡੇ ਮਹੱਲੇ 'ਚ। ਚੱਲ ਪਹੁੰਚ ਤਾਂ ਗਿਆ, ਇੱਥੇ ਪਾਰਕਿੰਗ 'ਚ ਖੜਾ ਦਿੰਦਾ। ਤੇਰੀ ਇਹ ਦਾ ਫੂਕ ਨਿਕਲੇਗੀ ਆਹ ਆਪਣਾ ਨਹੀਂ ਇੱਥੇ ਖੜਾ ਦਿੰਦਾ, ਪੈਸੇ ਲੈ ਕੇ ਫਿਰ ਖੜਾ।
ਪੁੱਛਦਾ ਡਾਕਟਰ ਨੂੰ ਕਿੱਧਰ ਜੀ ਪਹੁੰਚ ਗਿਆ।
ਜੀ ਪਹੁੰਚ ਗਿਆ ਜੀ, ਆ ਪਾਰਕਿੰਗ 'ਚ ਖੜਾ ਜੀ ਮੈਂ। ਹਾਂਜੀ, ਇੱਥੇ ਜੀ ਆ ਜਾਓ ਜੀ, ਜਲਦੀ ਆਓ ਜੀ ਥੋੜਾ। ਇੱਥੇ ਕੁੱਤੇ ਵੀ ਖੜੇ ਨੇ, ਕਿਤੇ ਪਾੜ ਲੈਣੇ ਜੀ। ਹਾਂਜੀ, ਤਕੜੀ ਜੀ ਪਾਰਕਿੰਗ ਹੈ, ਆ ਜਾਓ।
ਹਾਂਜੀ, ਆ ਗਏ ਡਾਕਟਰ ਜੀ।
ਹਾਂਜੀ, ਆ ਗਏ।
ਆਏ, ਚੱਲਦੇ ਆ ਜੀ।
ਚਾਹ ਪਾਣੀ ਦਾ ਲਿਆਂਦਾ?
ਓਹੋ, ਇੱਧਰ ਹੀ ਖਾਈ ਹੁਣ ਤੈਨੂੰ ਚਾਹ ਪਾਣੀ।
ਹਾਂ।
ਚੱਲ ਤੂੰ ਘਰੇ।
ਚੱਲ ਚੱਕ ਕੇ ਪੱਟੀ ਦਾ ਚੜਾ ਲੈ ਖਸਮਾ।
ਓਏ, ਨੀਚੇ ਉਤਰ ਜਾ ਯਾਰ।
ਚੱਲ ਭੈਣ ਨੂੰ, ਹਾਂ, ਚੱਲ ਚੱਲ ਚੱਲ। ਸਿਰ ਪਾੜਦਾ ਭੈਣ ਨੂੰ ਸਾਲਿਆ।
ਹੋ ਜਾ। ਖੜਾ ਹੋ।
ਹੁਣ ਕੀ ਮੱਝਾਂ ਦਾ ਕੀ ਮੱਝਾਂ ਦਾ ਇਲਾਜ ਕਰੇਗਾ, ਮੇਰਾ ਤਾਂ ਸਿਰ ਪਾੜਦਾ।
ਚੱਲ ਪੜਵਾਵਾ ਸਿਰ ਤੇਰਾ। ਚੱਲ ਕੋਈ ਨਹੀਂ, ਤੇਰਾ ਵੀ ਇਲਾਜ ਕਰਾਂ।
ਭੈਣ ਨੂੰ
ਕੀ ਮੱਝਾਂ ਦਾ ਇਲਾਜ ਕਰੇਗਾ? ਪਹਿਲਾਂ ਤੇਰਾ ਇਲਾਜ ਹੀ ਕਰਦਾ ਮੈਂ।
ਰਹਿਣ ਦੇ ਕੋਈ, ਉਹ ਵੇਚ ਲਓ ਮੱਝ। ਚੱਲ ਚੱਲ ਚੱਲ।
ਓਏ, ਮੱਝ ਵੇਚਣੀ ਨਹੀਂ, ਇਲਾਜ ਕਰਨਾ ਉਹਦਾ।
ਹਾਂ, ਕਰ ਲਾਂਗੇ, ਆ ਜਾ।
ਚੱਲ ਫਿਰ।
ਚਾਹ ਬਲਦ ਗਿਆ, ਇੱਥੇ ਬੈਠਾ, ਤੇਲ ਲੈ ਗਿਆ, ਭੱਜ ਜਾ ਇੱਥੋਂ। ਹਾਂਜੀ ਬੇਬੀ, ਕਿਵੇਂ ਹੋ? ਠੀਕ ਹੋ ਤੁਸੀਂ? ਹਾਂਜੀ, ਮੈਂ ਠੀਕ ਹਾਂ। ਆ ਬਲਦ ਦੇ ਘਰ ਇਲਾਜ ਕਰਨਾ ਸੀ।
ਓਏ, ਬਲਦ ਕਿਹਨੂੰ ਕਹਿੰਦਾ ਆ? ਫੜ ਤੇਰਾ ਤੇਲ।
ਕਿੱਥੇ ਨੇ?
ਉਹ।
ਜਾ ਦੀ ਦਾ ਤੇਲ ਲੈ ਗਿਆ ਪਹਿਲਾਂ। ਹਾਂਜੀ ਬੇਬੀ, ਠੀਕ ਆ ਜੀ। ਮੈਂ ਤਾਂ ਆ ਬਲਦ ਜਾ ਆ ਗਿਆ ਸੀ, ਮਾਰ ਦਿੰਦਾ ਹੁਣ।
ਆ ਫੜ ਓਏ ਤੇਰਾ ਤੇਲ, ਬੇਬੀ ਨਾਲ ਗੱਲਾਂ ਕਰਦੇ ਇੱਧਰ।
ਹਾਂ, ਤੇਲ ਉਹ ਮੈਂ ਤਾਂ ਮੇਰੇ ਪਾਪੇ ਨਾਲ ਗੱਲ ਕਰਦਾ ਸੀ।
ਅੱਛਾ, ਤੇਰੇ ਪਾਪੇ ਨਾਲ।
ਚੱਲ ਲਾਨੇ ਆ ਟੀਕਾ। ਜਾ ਪਹਿਲਾਂ ਰੋਟੀ ਲੈ ਆ ਯਾਰ।
ਓਏ, ਤੂੰ ਰੋਟੀ ਰੋਟੀ ਖਾਣਾ ਏਦਾਂ ਹੀ ਮੱਝਾਂ ਨੂੰ ਠੀਕ ਕਰਨਾ ਹੈ।
ਮੈਂ ਕਰਨਾ ਵੀ ਨਹੀਂ ਇਲਾਜ, ਪਹਿਲਾਂ ਰੋਟੀ ਲੈ ਆ ਬੱਠਲ 'ਚ।
ਠੀਕ ਹੈ।
ਜਲਦੀ ਲੈ ਆ।
ਓਏ, ਰੋਟੀ ਨਹੀਂ ਹੈਗੀ ਓਏ।
ਜਾ ਜਾ ਰੋਟੀ ਰੋਟੀ।
ਚੱਲ ਓਏ, ਹੁਣ ਦੇਖ ਲੈ ਮੱਝ ਨੂੰ, ਸੋਏ ਪਿਆ ਰਹੇਗਾ ਹੁਣ। ਓਏ, ਮੱਝ ਨੂੰ ਵੇਖ ਲੈ।
ਕਿਹੜੀ ਆ ਮੱਝ?
ਉਹ ਆਦੇ ਝੋਟੀ ਵੇ ਚਵਲਾ।
ਚੌਥੀ।
ਆਹੋ। ਆ ਆ ਵੇ ਮੱਝ।
ਇਹ ਕਿਹੜੀ ਮੱਝ? ਤੇਰੀ ਸਿੰਘ ਵੇਖ। ਕੀ ਕਰਦੇ ਜੀ?
ਇਲਾਜ ਕਰੋ।
ਕੀ ਇਲਾਜ ਹੋਇਆ ਵੀ ਹੋਣਾ ਕੁਛ ਇਹਦੇ?
ਤੁਸੀਂ ਦੇਖੋ, ਤੁਸੀਂ ਡਾਕਟਰ ਹੋ ਯਾਰ।
ਵੀ ਕੁਝ ਹੋਇਆ ਵੀ ਹੋਣਾ।
ਮੈਨੂੰ ਥੋੜੀ ਪਤਾ ਹੈ।
ਪਤਾ ਤਾਂ ਹੋਣਾ ਚਾਹੀਦਾ ਬੈਠ ਨੂੰ।
ਉਹ ਢਿੱਡ ਚ ਹੋਇਆ ਹੋਣਾ ਕੁਝ।
ਢਿੱਡ 'ਚ ਦੇਖਦੇ ਆ, ਚੱਕੂ ਲਿਆ, ਪਾੜਾਂਗੇ ਢਿੱਡ।
ਉਹ ਤੇਰਾ ਭਲਾ ਹੋ ਜੇ, ਢਿੱਡ ਥੋੜੀ ਪਾੜਨੇ ਹੁਣ।
ਹੋਰ?
ਉਹਨੇ ਤੇ ਬਾਂਹ ਦੇਣੀ ਪਈ।
ਬਾਂਹ ਦੇਣੀ ਪਏਗੀ ਕਿਵੇਂ ਵੀ?
ਹਾਂ।
ਨੱਸਾਂ ਜੋ
ਦਵਾਈ ਦਵਾਈਆਂ ਨਾਲ ਹੋਈ ਯਾਰ ਇਹ ਸੈੱਟ ਹੁਣ ਦਵਾਈ ਦੀ।
ਦਵਾਈ ਲਿਆ ਫਿਰ।
ਤੂੰ ਲੈ ਕੇ ਦੇ ਮੈਨੂੰ ਬਈ।
ਮੈਂ ਕਿੱਥੋਂ ਲੈ ਕੇ ਦੇਵਾਂ?
ਦੁਕਾਨ ਤੋਂ।
ਦੇਖਾ ਇਹਦੀ ਭੈਣ ਨੂੰ, ਬੜੀ ਬਿਮਾਰ ਹੈ।
ਉਹ ਟੰਗਾ ਨੀ ਚੱਕਣੀ ਹੈਗੀ ਆ ਯਾਰ।
ਪੇੜ 'ਚ ਦੇਖਣੀ ਹੈ।
ਆਹੋ।
ਜਾਂ ਫਿਰ ਉਹ ਲਿਆਏ ਕੈਮਰਾ, ਕੈਮਰੇ ਨਾਲ ਵੇਖਾਂਗੇ।
ਉਹ ਕੈਮਰੇ ਨਾਲ ਕੌਣ ਦੇਖਦਾ ਯਾਰ?
ਮਰੀਜ਼ ਨਾਲ ਦੇਖਦੇ ਨੇ।
ਅੱਖਾਂ ਨਾਲ ਦੇਖਦੇ ਨੇ।
ਖੜੀ ਕਰਕੇ ਦੇ।
ਖੜੀ ਖੜੀ ਓਏ, ਖੜੀ ਓਏ।
ਏ ਰਵੜੀ ਖੜੀ ਚਲੋ।
ਚੱਲ।
ਦਿਓ ਭੈਣ।
ਉਹ ਖੜੀ ਹੋ ਜਾ, ਉਹ ਡੰਡਾ ਲੈ ਕੇ ਆਈ।
ਕੜਾ ਲਿਆ ਭੈਣ।
ਖੜੀ ਓਏ, ਆਵੇਗਾ ਮਾਰਦੇ ਵੀ ਨਹੀਂ ਪਹਿਲੇ ਹੀ ਖੜੀ ਹੈ, ਇੰਨੀ ਤੰਦਰੁਸਤ ਏ, ਤੰਦਰੁਸਤ ਬਹੁਤ ਹੈ ਸਾਡੀ ਮੱਝ ਬਈ।
ਹਾਉ ਪੋਟੀ।
ਮੇਰੀ ਗੱਲ ਦਾ।
ਕਿਹੜਾ ਕਹਿੰਦਾ ਇਹ ਜੀ? ਹਾਈ ਕੀ ਸੱਟ ਲੱਗੀ ਤੇਰੀ ਇਹਨੂੰ ਦੇਖੋ ਤੇਰੀ।
ਉਹ ਤੋੜਦੀ ਨਹੀਂ ਹੈਗੀ ਯਾਰ।
ਹੋਰ ਖੜਦਾ ਚੱਲ।
ਉਹ ਚੌੜਾ ਨੀਚੇ ਉਤਰ ਜਾ ਯਾਰ, ਮਾਰੇਗਾ ਇਹਨੂੰ।
ਖੜਦਾ।
ਉਹ ਮਾਰੇਗਾ ਇਹਨੂੰ ਯਾਰ ਤੂੰ।
ਚੱਲ।
ਉਹ ਮਾਰੇਗਾ ਤੈਨੂੰ, ਚੱਕ ਦੇਈ ਆ।
ਇੱਥੇ ਹੋਈ ਹਲੇ।
ਉਹ ਤੇਰਾ ਭਲਾ ਹੋ ਜੇ, ਗੋਹੇ ਚ ਪੈ ਗਿਆ ਪੈਰ ਯਾਰ।
ਦੇਖਦਾ ਜਾ। ਇਹਨੂੰ ਪਰਾਂ ਕਰ ਯਾਰ, ਟੀਕਾ ਲਾਵਾਂਗੇ ਇਹਦੇ। ਐ ਪਰਾਂ ਹੋਈ, ਲੱਤ ਮਾਰੇ ਦੇ। ਅਸਰ ਵੇਖ ਲੈ ਬੰਦੇ ਨੂੰ, ਮਾਤਾ ਸੱਟ ਕਰਾ ਗਿਆ।
ਅੱਛਾ।
ਚੱਕ ਲੱਗ ਗਿਆ ਟੀਕਾ, ਹੁਣ ਬੈਠਣਾ ਦੀ ਇਹਨੂੰ।
ਓਕੇ।
ਲੈ ਪੈਸੇ ਕੱਢ।
ਕਿਹਦੇ ਪੈ ਗਈ? ਪੰਜ ਸੌ ਦਾ ਤੇਲ ਖਾ ਗਿਆ।
ਟੀਕਾ ਲਾਇਆ ਇਹਦੇ।
ਸੌ ਰੁਪਏ ਦੀ ਤਾਂ ਚਾਹ ਪੀ ਗਿਆ।
ਕਿਹੜਾ ਤੇਲ? ਤੇਲ ਤੂੰ ਲਾਇਆ ਵੀ ਇਹਦੇ ਭੈਣ ਨੂੰ।
ਮੋਟਰਸਾਈਕਲ 'ਚ।
ਮੋਟਰਸਾਈਕਲ ਸਾਲਾ, ਸਾਈਕਲ ਤਾਂ ਲੈ ਕੇ ਆਇਆ ਸੀ ਮੈਂ।
ਉਹ ਉਹ ਤੇਲ ਲੈ ਕੇ ਆਈ ਸੀ ਮੈਂ ਕੋਲੀ 'ਚ।
ਤੂੰ ਪੈਸੇ ਕੱਢ, ਪੈਸੇ ਕੱਢ ਤੂੰ।
ਹੂੰ, ਕੱਢਾ ਪੈਸੇ।
ਪੈਸੇ ਦੇ ਦੇ।
ਕੱਢਾ ਪੈਸੇ।
ਹਾਂ।
ਜਾਏਗਾ ਇੱਥੋਂ ਕਿ ਨਹੀਂ?
ਮਾਰ ਮਾਰ ਚੰਡ ਪਰਾਂ ਸੁੱਟ ਦੇਣਾ। ਪਰਾਂ ਮਰ ਜਾ ਇਧਰੋਂ।
ਸਾਲਿਆ, ਤੇਰੇ ਵੀ ਇਲਾਜ ਕਰ ਦਾਂਗਾ ਮੈਂ, ਟੀਕਾ ਲਾ ਦਾਂਗਾ। ਖੜ ਜਾ, ਖੜ ਜਾ।
ਲਾਲ।
ਆਹ ਇੱਧਰ ਹੀ ਤੇਰੀ ਪੈਸੇ ਝੋਟਿਆ, ਹੋਰ ਕਰ ਲੈ ਪੈਸਿਆਂ ਦਾ ਲਾਲਚ।